ਲਿਆਓ ਜੀ ਲਿਆਓ ਅਗਲੀ ਬੈਲ ਗੱਡੀ।
ਆਇਆ ਭਠਲਾ।
ਪਰਚੀ ਦੇ ਦਿਓ ਨਾਲੇ ਤੇ ਆ ਜਾਓ ਜੀ। ਰਾਜਾ ਮੋਹੀ ਚੈਨਾ ਮੋਹੀ।
ਬੂਟੇ ਵੀਰੇ ਆ ਲੱਗੀ ਪਰਲੇ ਪਾਸੇ। ਰਾਜੇ ਇੱਧਰ
ਆ ਗਿਆ।
ਜਾਂਦੇ ਆ ਬੋਲਦੇ ਜਾਂਦੇ ਆ ਰਾਜ।
ਅਗਲੀ ਪਰਚੀ ਵਾਲੇ ਆਓ ਜੀ ਭਰਾ। ਆ ਗੱਡੀ ਦੀ ਪਰਚੀ ਕਿਹਦੇ ਕੋਲੇ ਵੀਰੇ?
ਦਿੰਨੇ ਜੋੜ ਕੇ ਦਿੰਨੇ ਆ, ਫੌਜੀ ਜੀ ਰਖਾ ਘਰ ਦਾ ਜੁੱਟ ਕਹਦੇ। ਫੌਜੀ ਜੀ ਰਖਾ ਘਰ ਦਾ ਜੁੱਟ ਪਰਚੀ ਦਿੰਨਾ।
ਫੌਜੀ ਵੀਰ ਕੇ ਜੀਰਖ ਜੀਰਖ।
ਫੌਜੀ ਜੀ ਫੌਜੀ ਜੀ ਰਖਾ ਘਰ ਦਾ ਜੁੱਟ।
ਫੌਜੀ ਜੀਰਕੋ।
ਵੇ ਗੱਲ ਆ ਬੁਲਦ ਨੂੰ ਫੇਰ ਦੱਸਦੀ।
ਫੌਜੀ ਜੀ ਰਖਾ ਘਰ ਦਾ ਜੁੱਟ ਯਾਰ।
ਸਾਹਿਬ ਨੀਵਾਂ ਰੱਖ ਇਹਨੂੰ।
ਕੋਈ ਨਹੀਂ ਕਹਿੰਦਾ ਸਿੰਘ ਦਾ ਫੜ ਮਾਰ ਤੂੰ ਸਾਲੇ ਮੈਂ।
ਕੋਈ ਨਹੀਂ ਹੁਣ ਨਹੀਂ ਮਾਰਦਾ।
ਮੂੰਹ ਨੂੰ ਤਾਂ ਮੂੰਹ ਨੂੰ ਖਿੱਚੀ ਜਾਂਦਾ ਉਹਨੂੰ।
ਉਹ ਡਰਦਾ ਸੀਗਾ ਉਹ।
ਦਿਓ ਜੀ ਪਰਚੀ ਵੀਰ ਜੀ।
ਦੁੱਧ ਤਾਂ ਮੁੱਕ ਗਿਆ ਹੁਣ।
ਪਰਚੀ ਦਿਓ ਭਰਾ ਜੀ।
ਮੂੰਹ ਨੂੰ ਖਿੱਚੀ ਜਾਂਦਾ ਉਹਨੂੰ।
ਜੀ ਫਤਿਹ ਆ।
ਹੁਣ ਭੱਜੇ ਖਾਣਾ ਬਹੁਤ ਹੀ ਭਾਂਦੇ।
ਉਹਦੇ ਘਰੇ ਵੀ ਖੁਸ਼ੀਆਂ ਨਹੀਂ ਭੇਜਦਾ। ਇੱਕ ਵਾਰੀ ਮਾਰ ਲਓ ਕੱਢ ਕੇ ਤਾੜੀਆਂ। Thank you, thank you. 24 second 09 point 24-09। Pingri Dhatt, Sera Dhatt, Ramji Dhatt, Jagdeep Dhatt. ਤੇ ਉਹਦੇ ਪਾਸੇ ਬਾਈ ਜੀ ਭੂਤਾ ਭੱਜਿਆ, ਭੂਤਾ ਵਰਿੰਦਰ ਖੇੜੀ ਦਾ, ਲੋਕਲ ਫੱਲੇਵਾਲ ਦਾ ਬੱਕਰ ਕਿਨਾਰਾ ਪਰ ਬੱਲਾ ਗੁਜਰਾਲ ਜਿੱਥੇ ਜੋਗਾ ਧੂੜਕੋਟ, ਉਹ ਭੂਤਾ ਭੱਜਿਆ। ਇੱਕ ਮਿੰਟ ਸਰਪੰਚ ਸਾਹਿਬ, ਅੱਧਾ ਮਿੰਟ ਹੀ ਬਸ, ਕਿਉਂਕਿ ਬਸ ਦੋ ਗੱਡੀਆਂ ਰਹਿ ਗਈਆਂ। ਤੁਹਾਡੇ ਕੋਲ ਇੱਕ ਮਿੰਟ ਨਹੀਂ, ਫਿਰ ਤੁਹਾਡੇ ਕੋਲ 5 ਮਿੰਟ ਆਊਗਾ ਮੈਂ ਇੱਕ, ਕਿਉਂਕਿ ਨੌਜਵਾਨ ਸਰਪੰਚ ਆ ਵੀਰੋ। ਸੋ ਬਹੁਤ ਧੰਨਵਾਦ, ਬੇਨਤੀ ਮੰਨੀ ਆ, ਕਿਉਂਕਿ ਬਲਦਾ ਬਾਈ ਜੀ ਗਊ ਦੇ ਜਾਏ ਆ, ਆ ਗਈ ਵੀ ਕਲਾਵੇ ਲੈਂਦੇ ਆ ਗੜਵਾਨ ਆ, ਬਸ ਇੱਕ ਦੋ ਗੱਡੀਆਂ ਰਹਿੰਦੀਆਂ ਨੇ।
ਬਹੁਤ ਧੰਨਵਾਦ ਬਾਈ ਜਸਵੀਰ ਸਿੰਘ ਜੀ ਸਾਬਕਾ ਸਰਪੰਚ ਸਾਹਿਬ, ਉਹਨਾਂ ਦਾ ਵੀ ਬਹੁਤ ਧੰਨਵਾਦ। ਅੱਛਾ, ਵੀਰਾ ਤਾਂ ਪੁਰਾਣਾ ਹੀ ਸਰਪੰਚ ਬਣਿਆ ਪੂਰੇ ਇੱਥੇ। 24 ਸੈਕਿੰਡ 19 ਪੁਆਇੰਟ, 24-19। ਹਰਮਨ ਰਾਮਪੁਰ, ਕੋਚ ਰਾਮਪੁਰ। ਗੱਡੀਆਂ ਦੋ ਕੁ ਰਹਿੰਦੀਆਂ ਬਾਪੂ ਜੀ, ਪਿੱਛੇ ਕਿੱਥੇ ਹੋ ਜਾਣਗੇ। ਮੇਲਾ ਢੁੱਡੀਕੇ ਦਾ, ਮੇਲਾ ਢੁੱਡੀਕੇ ਦਾ ਵਾ, ਕਿੱਥੋਂ ਕਿੱਥੋਂ। ਹਾਂਜੀ, ਬਸ ਫਿਰ ਚਾਰ ਤਾਂ ਔਖੇ ਢੁੱਡੀਕੇ ਵਾਲੇ ਦੇ ਵੱਜਦੇ ਆ। ਬਾਈ ਜੀ ਕਹਿੰਦੇ ਦੋ, ਅੱਧਾ ਮਿੰਟ ਬਾਈ ਜੀ, ਸਰਪੰਚ ਸਾਹਿਬ ਅੱਧਾ ਮਿੰਟ, ਕਿਉਂਕਿ ਸਾਰਾ ਸਵਾਦ ਹੀ ਤੁਸੀਂ ਵਧੀਆ ਗੱਲਾਂ ਕਰਦੀਆਂ, ਲੋਕਾਂ ਨੂੰ ਸਵਾਦ ਸੁਣਨ ਦਾ ਵੀ ਆਵੇ। ਗੱਡੀਆਂ ਦੋ ਰਹਿੰਦੀਆਂ ਨੇ, ਉਸ ਤੋਂ ਬਾਅਦ 1 ਮਿੰਟ ਨਹੀਂ 5 ਮਿੰਟ ਤੁਸੀਂ ਲੋਕਾਂ ਨੂੰ ਆਉਣ ਵਾਲੇ ਪ੍ਰੋਗਰਾਮ ਬਾਰੇ ਸੋ ਸਾਰੇ ਨਗਰ ਬਾਰੇ। ਜਗਰੂਪ ਡਾਕਟਰ ਸਾਹਿਬ, ਭੁੱਲਰ ਡਾਕਟਰ ਜੀ ਪੁੱਛ ਲਓ ਵੀ ਇੱਕ ਰਹਿੰਦੀ ਆ ਹਾਂ ਕਿ ਇੱਕ ਹੋਰ ਆ। ਬਾਪੂ ਜੀ ਸਾਈਕਲ ਵਾਲਿਓ ਡਰੋਨ ਉੱਡਦੇ ਆ, ਸਮਾਨ ਲਿਆਂਦਾ ਛੋਟੇ ਵੀਰ ਕਰ ਲਾ ਕਵਰ, ਕਿਉਂਕਿ ਜਿੱਦਾਂ ਇਕੱਠ ਹੋਇਆ ਹੋਇਆ ਉਹ ਨਜ਼ਾਰਾ, ਕਿਉਂਕਿ ਪੰਜਾਬ ਤੋਂ ਬਾਹਰ ਜਦੋਂ ਸੱਤ ਸਮੁੰਦਰੋਂ ਪਾਰ ਗੱਲ ਚੱਲਦੀ ਆ ਨਾ, ਲੋਕ ਬਾਈ ਜੀ ਕਬੱਡੀ ਆ ਗਈ ਤੇ ਬੈਲ ਗੱਡੀਆਂ, ਉਹ ਨਜ਼ਾਰਾ ਸਵੇਰ ਉਡੀਕਦੇ ਆ। ਫੁੱਟਬਾਲ ਆ, ਹਾਕੀ ਆ, ਜਿੱਥੇ ਆਪਣੀਆਂ ਖੇਡਾਂ ਨੇ, ਪਰ ਪੰਜਾਬੀਆਂ ਦੇ ਖੂਨ ਦੇ ਵਿੱਚ ਬਸੀ ਹੋਈ ਗੱਲ ਆ। ਜੱਟ ਦਾ ਪੁੱਤ ਮੇਲੇ ਜਾਊ, ਮਿਸਤਰੀ ਦਾ ਪੁੱਤ ਮੇਲੇ ਜਾਊ, ਤਾਂ ਦੇਸੀ ਕਰਾਂਦੀ ਚੱਕੂ। ਜੱਟ ਦਾ ਪਹਿਲੇ ਹੀ ਟਰੱਕ ਬਾਪੂ ਟਰੱਕ ਲੈ ਦੇ। 23 ਸੈਕਿੰਡ 81 ਪੁਆਇੰਟ ਆ, 23-81। ਇਹ ਮੁੰਡੇ ਬਿਲਗੇ ਦੇ ਆ, ਟੋਰਾਂਟੋ ਦੇ ਵਿੱਚ ਰਹਿੰਦੇ ਆ, ਟਰਾਂਸਪੋਰਟ ਦਾ ਵੱਡਾ ਕਾਰੋਬਾਰ ਆ। ਮਿੰਟੂ ਗੜਗਾ, ਜੱਸਾ ਗੜਗਾ, ਸੀਤਾ ਰਾਜਗੜ੍ਹ, ਵਿੱਕੀ ਰਾਜਗੜ੍ਹ। ਇਹ ਬਿਲਗੇ ਵਾਲੇ ਮਿੰਟੂ ਹੋਣਾ ਦਾ ਘਰ ਦਾ ਜੱਟ ਭੱਜ ਗਿਆ, ਜੱਸੇ ਹੋਣਾ ਦਾ ਬਿਲਗੇ ਵਾਲਿਆਂ ਦਾ। ਤੇ ਬਹੁਤ ਧੰਨਵਾਦ ਬਈ। ਪਿੰਦਰ ਧਾਂਦਰੇ ਵਾਲਾ ਵੀ ਕੈਨੇਡਾ ਤੋਂ ਆਇਆ ਹੋਇਆ, ਟੋਰਾਂਟੋ ਤੋਂ ਵੀ ਮੇਰਾ ਪਿੰਦਰ ਧਾਂਦਰੇ ਵਾਲਾ। ਸੁੱਖਾ ਨਾਗਰੇ ਵਾਲਾ ਆ ਗਿਆ। ਖੀਰਾ ਤਖਾਨ ਵੱਧ ਵਾਲਾ ਤਖਾਨ ਵੱਧ ਵੀ ਗਿਆ ਢੁੱਡੀਕੇ ਮੇਲੇ ਤੇ, ਏਅਰਪੋਰਟ ਤੋਂ ਸਿੱਧਾ ਇੱਥੇ ਹੀ ਪਹੁੰਚ ਗਿਆ। ਤੇ ਉਧਰੋਂ ਕਮਲ ਹਮਾਂਜੂਪੁਰ ਕੈਨੇਡਾ ਵਾਲਾ ਵੀ ਜਹਾਜ਼ ਚੜ੍ਹਨ ਵਾਲਾ ਵਾ। ਆ ਗਈ ਬਈ ਦੋ ਰਹਿੰਦੀਆਂ। ਬਹੁਤ ਧੰਨਵਾਦ ਬਾਈ ਰੇਸ਼ਮ ਸਿੰਘ ਜੀ ਗਿੱਲ।
ਅਪ 24 ਸੈਕਿੰਡ 56 ਪੁਆਇੰਟ, 24 56। ਨਰਿੰਦਰ ਸਿੰਘ ਸ਼ੇਰਪੁਰ, ਇਹ ਨਕੋਦਰ ਦੇ ਕੋਲੇ ਪੈਂਦਾ ਸ਼ੇਰਪੁਰ ਸੋਢੀਆ। ਇਹ ਨਰਿੰਦਰ ਹੋਰਾਂ ਦੇ ਲਾਸਟ ਬਾਈ ਜੀ ਦੋ ਗੱਡੀਆਂ ਨੇ, ਚੌਥੀ ਸ਼ਿਫਟ ਵਾਲੇ ਤਿਆਰ ਕਰ ਲਓ, ਲਾਸਟ ਦੋ ਗੱਡੀਆਂ ਬਾਕੀ ਨੇ। ਬਹੁਤ ਧੰਨਵਾਦ ਬਾਈ ਗੈਰੀ ਜੀ ਦਾ, ਲੰਬਾ ਸਮਾਂ ਵੀਰੇ, ਤੇ ਅੱਜ ਵੀ ਸਰਪੰਚ ਦੇ ਤੌਰ ਤੇ ਬਾਈ ਜਸਵੀਰ ਸਿੰਘ ਜੀ, ਨਗਰ ਦੀ ਸਾਰੀ ਪੰਚਾਇਤ, ਸੁਖਿੰਦਰ ਸਿੰਘ ਜੀ ਜਿਹੜੇ ਮੌਜੂਦਾ ਸਰਪੰਚ ਨੇ ਵੀਰੋ, ਤੇ ਸਰਪੰਚ ਵੀ ਬਾਈ ਜੀ ਇਹੋ ਜਿਹੇ ਨਗਰ ਦਾ ਬੰਦਾ ਸੇਵਾਦਾਰ ਹੀ ਬਣਦਾ। ਗੁਰੂ ਮਹਾਰਾਜ ਕਿਰਪਾ ਕਰਦਾ ਤੇ ਜਿਹੜੇ ਤਾਜ ਆ ਨਾ ਉਹ ਮਾਲਕ ਲਾਉਂਦਾ ਵਾ। ਉਹ ਬਾਈ ਜੀ ਮੋਟਰਸਾਈਕਲ ਵਾਲਿਓ, ਹਾਂਜੀ, ਮੈਨੂੰ ਲੱਗਦਾ ਫੌਜ ਚੋਂ ਛੁੱਟੀ ਆਏ ਹੋਏ ਆ, ਸਹੀ ਆ। ਅਪ 23 ਸੈਕਿੰਡ 90 ਪੁਆਇੰਟ ਆ, 23 90। ਇਹ ਬਾਈ ਜੀ ਖੁਸ਼ੀਆਂ ਮੰਗਲੀ ਗੋਲੂ ਜੋਧਾ ਸੁੱਖਾ ਨਾਗਰਾ, ਰਣਜੀਤ ਸਿੰਘ ਜੀ ਸਹੋਤਾ ਬਾੜੀਆਂ, ਤੇ ਪਰਲੇ ਪਾਸੇ ਉਹ ਪੰਮੇ ਰਾਮਗੜ੍ਹ ਦਾ ਭੱਜਿਆ ਮਾਸਟਰ ਟੋਹਾਣੇ ਦਾ ਅਰਜਨ ਗਰੁੱਪ ਦਾ। ਬਹੁਤ
ਉਹ ਯਾਰ ਉਹ ਫੋਟੋ ਵਾਲਾ
ਅਪ ਪੂਰੇ 24 ਸੈਕਿੰਡ ਆ ਬਾਈ ਜੀ, ਪੂਰੇ 24 ਸੈਕਿੰਡ ਆ। ਇਹ ਜਿਹੜਾ ਉਰਲੇ ਪਾਸੇ ਭੱਜਿਆ ਵਾ ਦੁੱਗਾ ਬੱਚਾ ਵਾ, ਸੁਧਾਰ ਦੇ ਨਾਲ ਪਿੰਡ ਆ ਹਿੱਸੋਵਾਲ, ਉੱਥੋਂ ਦਾ ਭਿੰਦਾ, ਤੇ ਭਿੰਦਾ ਹਿੱਸੋ ਵਾਲੀਆਂ, ਤੇ ਨਾਲ ਹੀ ਸਰਪੰਚ ਡੱਲਾ ਰੋਪੜ ਦੇ ਕੋਲੇ ਵੱਡਾ ਨਵਾਂ ਗੋਲਡੀ ਸਰਪੰਚ ਡੱਲੇ ਵਾਲੇ ਦਾ, ਹੈਪੀ ਸਰਪੰਚ ਕਾਹਨਪੁਰੀਆ, ਰੋਲ ਮਾਜਰੇ ਵਾਲਾ ਸਰਪੰਚ ਗੁਰਵਿੰਦਰ, ਕਮਲ ਸਰਪੰਚ, ਆ ਗਈ ਵੀ ਮਨਜੀਤ ਸਰਪੰਚ ਬਲੋਲਪੁਰੀਆ, ਇਹ ਸਰਪੰਚ ਗਰੁੱਪ। ਅਪ 25 ਸੈਕਿੰਡ 06 ਪੁਆਇੰਟ, 25 06। ਅਮਨਾ ਬਟਾਲੀ, ਥੱਲੇ ਵੀ ਤੁਸੀਂ ਨਾ ਬੋਲਿਆ ਕਰੋ, ਕਈ ਵਾਰ ਕੋਈ ਭੁਲੇਖਾ ਨਾ ਲੱਗ ਜਾਵੇ। ਅਮਨਾ।
ਅਪ ਪੂਰੇ 23 ਸੈਕਿੰਡ ਆ ਬਾਈ ਜੀ, ਮਾਰੀ ਦੋਨਾਂ ਤੇ ਕੁਝ ਨਾ, ਇਹ ਦੋਨਾਂ ਤੇ। ਇਹ ਭੱਜ ਗਿਆ ਬਾਈ ਜੀ ਪਰਲੇ ਪਾਸੇ, ਇਹ ਜੱਗੀ ਆਸੀ ਦਾ ਭਗੀਰਾ ਭੱਜ ਗਿਆ, ਭਗੀਰਾ ਖੀਰਾ ਬੱਚਾ ਦਾ। ਇਹ ਬੰਦਰ ਪੀਰ ਦਾ ਅਰਮਾਨਜੋਤ ਬੱਟਾ ਫੱਲੇਵਾਲ, ਮਾਨਕ ਫੱਲੇਵਾਲ। ਉਰਲੇ ਪਾਸੇ ਟੀਜੇ ਸ਼ੇਰਗਿੱਲ ਜਗਤਪੁਰ, ਦਲਤ ਮੰਗੀ, ਰਾਜੂ ਸਰਹਾਣਾ, ਕਿੰਦੀ ਕੁੱਲੇਵਾਲ, ਮੇਜਰ ਸਿੰਘ ਜੀ ਬਿਹਾਰਾ, ਬੇਅੰਤ ਜਿੱਥੇ ਕਿੰਦੀ ਕੁੱਲੇਵਾਲ, ਬੇਅੰਤ ਕੁੱਲੇਵਾਲ। ਇਹ ਟੀਜੇ ਸ਼ੇਰਗਿੱਲ ਜਗਤਪੁਰ ਮਨਜੀਤ ਸਿੰਘ ਡੋਗਰ ਦਾ। ਇਹ ਬੱਚਿਆਂ ਦੀ ਜੋੜੀ ਭੱਜ ਗਈ। ਉਰਲੇ ਪਾਸੇ ਖੀਰਾ ਤੇ ਪਰਲੇ ਪਾਸੇ ਵੀ ਖੀਰਾ ਹੀ ਆ ਹਜੇ ਇਹ ਖੀਰੇ ਬੱਚਿਆਂ ਦਾ। ਉਰਲੇ ਪਾਸੇ ਦੌਧਰ ਦਾ ਚੈਂਪੀਅਨ ਭੱਜਿਆ ਵਾ ਔਰ ਲੈ ਗਈ ਬਈ ਦੌਧਰ ਦਾ ਚੈਂਪੀਅਨ, ਜਿਹਨੇ ਚੈਂਪੀਅਨਸ਼ਿਪ ਦੌਧਰ ਦੀ ਜਿੱਤੀ ਆ। 5000 ਰੁਪਈਆ ਰੇਸ਼ਮ ਗਿੱਲ ਵੱਲੋਂ ਹੋ ਗਿਆ, 15,000 ਰੁਪਈਆ ਹੋ ਗਿਆ ਢੁੱਡੀਕੇ ਖੇਡ ਮੇਲੇ ਤੀਜੀ ਸ਼ਿਫਟ ਦਾ 15,000। ਅਪ 23 ਸੈਕਿੰਡ 78 ਪੁਆਇੰਟ ਆ, 23 70 78। ਇਹ ਉਰਲੇ ਪਾਸੇ ਮੰਡੀ ਅਹਿਮਦਗੜ੍ਹ ਦੇ ਕੋਲੇ ਕਾਲਖ ਮਾਜਰੀ ਆ, ਇਹ ਮਾਜਰੀ ਵਾਲਾ ਭੱਜ ਗਿਆ। ਗੇਲਾ ਸਿੰਘ ਮਾਜਰੀ, ਛਿੰਦਾ ਮਾਜਰੀ, ਗੁਰਮਨ ਮਾਜਰੀ ਤੇ ਨਾਲ ਬਿੱਟੂ ਧਨੋ ਦਾ ਭੱਜ ਗਿਆ, ਮੋਠੇ ਰਸ਼ੀਨ ਦਾ ਭੱਜ ਗਿਆ ਧਨੋ ਵਾਲਾ ਬਿੱਟੂ। ਮੰਡੀ ਅਹਿਮਦਗੜ੍ਹ ਕਿਤੇ ਧਨੇਰ ਵਾਲੇ ਗੁਰੂ ਦੀ ਗੱਲ ਚੱਲੂਗੀ ਢੁੱਡੀਕੇ ਦੇ ਗਰਾਊਂਡ ਦੇ ਵਿੱਚ, ਕਿਤੇ ਨਾਟ ਝੋਟ ਹੋਣਾ ਦੀ। ਇਹ ਬਾਈ ਜੀ ਪਰਲੇ ਪਾਸੇ ਜਿੱਥੇ ਧਨੋ ਵਾਲਾ ਤੇ ਨਾਲ ਹੀ ਪਿੰਡ ਆਈ ਰਸ਼ੀਨ ਵਾਲਾ ਭੱਜ ਗਿਆ।
ਇੱਥੇ ਖੜ ਜਾ ਓਏ।
ਅਪ 23 ਸੈਕਿੰਡ 47 ਪੁਆਇੰਟ ਆ, 23 47। ਇਹ ਪਰਲੇ ਪਾਸੇ ਬਾਈ ਜੀ ਪਿੰਡ ਝੋਲਟਾ, ਗੋਲਾ ਝੋਲਟਾ ਵਾਲਾ ਮੁੰਡਾ ਸਰੀ ਦੇ ਵਿੱਚ ਰਹਿੰਦਾ, ਅਵਤਾਰ ਮਹਿਲ ਕਲਾਂ ਵਾਲਾ, ਅਵਤਾਰ ਮਹਿਲ ਕਲਾਂ ਵਾਲਾ, ਬਿੰਦਰ ਸੇਖੇ ਵਾਲਾ। ਤੇ ਵੱਡਾ ਧੰਨਵਾਦ ਆ ਵੀਰੋ, ਕੁੰਡੀਆਂ ਦੇ ਸਿੰਘ ਫਸੇ ਹੋਏ ਆ ਤੇ ਦੇਖਦੇ ਆ ਮੁਕਾਬਲਾ ਕਿੱਥੇ ਜੁੜਦਾ। ਮਿੱਤਰਾਂ ਦੇ ਲੂਣ ਦੀ ਡਲੀ ਤੋਂ ਮਿਸ਼ਰੀ ਬਰੋਬਰ ਜਾਣੀ। ਛੋਟੇ ਵੀਰ ਭੱਜ ਕੇ ਭੱਜ ਕੇ ਭੱਜ ਕੇ ਪਿਆਰ ਆ ਬਾਈ ਜੀ, ਇੰਨਾ ਵੱਡਾ ਇਕੱਠ, ਇਸ ਖੇਡ ਪ੍ਰਤੀ ਤੁਹਾਡੀ ਆਸ਼ਕੀ, ਤੁਹਾਡੀ ਮੁਹੱਬਤ। ਕਿਸੇ ਪਾਸੇ ਗੱਲ ਫੁੱਟਬਾਲ ਦੀ ਚੱਲਦੀ ਆ, ਹਾਕੀ ਦੀ ਚੱਲਦੀ ਆ, ਕਬੱਡੀ ਦੀ ਗੱਲ ਚੱਲਦੀ ਆ, ਬੈਲ ਗੱਡੀਆਂ ਦੀ ਗੱਲ ਚੱਲਦੀ ਆ, ਪੰਜਾਬ ਦੇ ਵਿਰਸੇ ਦੀ ਗੱਲ ਚੱਲਦੀ ਆ, ਸੱਭਿਆਚਾਰ ਦੀ ਗੱਲ ਚੱਲਦੀ ਆ, ਵਿਰਾਸਤ ਦੀ ਗੱਲ ਚੱਲਦੀ ਆ, ਤੇ ਆਉਣ ਵਾਲਾ ਜਿਹੜਾ ਵੀਰੇ ਨਸਲਾਂ ਦਾ ਭਵਿੱਖ, ਗੱਲ ਖਾਨਦਾਨੀ ਬੰਦਿਆਂ ਦੀ ਖਾਨਦਾਨੀ ਚੱਲਦੀ ਆ। ਸੋ ਬਹੁਤ ਧੰਨਵਾਦ ਸਰਦਾਰ ਸੁਖਦੇਵ ਸਿੰਘ ਜੀ, ਜਿੱਥੇ ਸਰਪੰਚ ਸਾਹਿਬ ਦੇ ਫਾਦਰ ਸਾਹਿਬ, ਸਰਪੰਚ ਸਾਹਿਬ ਬਾਪੂ ਜੀ ਬੁਲਾ ਲਓ ਸਰਪੰਚ ਸਾਹਿਬ ਨੂੰ। ਆਹ ਅੱਖਾਂ ਚੋਂ ਨਾ ਰਹਿ ਜਾਵੇ ਜਿਹੜੀ ਇੰਨੀ ਮਿਹਨਤ ਕੀਤੀ ਹੋਈ ਆ, ਅੱਜ ਪਹਿਲੀ ਵਾਰੀ ਜੰਪਲ ਇੱਥੇ ਦੇ ਆ। ਆ ਲਓ ਬਈ, ਜਦੋਂ ਨਗਰ ਨੇ ਰੁਤਬਾ ਦਿੱਤਾ ਹੋਵੇ ਨਾ, ਕਲੱਬ ਨੇ ਰੁਤਬਾ, ਇੱਡਾ ਇਕੱਠ ਦਿਖਿਆ ਹੋਵੇ, ਜਿਵੇਂ ਉਧਰ ਬਾਪੂ ਜੋਰਾ ਸਿੰਘ ਬੈਠਾ ਦੇਖਦਾ ਵਾ, ਉਹ ਸਵਾਦ ਫਿਰ ਵੱਖਰਾ ਹੁੰਦਾ ਵਾ। ਅਪ 23 ਜਗਰੂਪ, ਗੱਲ ਬਹੁਤੀ ਟਿਕਾਣੇ ਲੱਗੀ ਹੋਈ ਆ, ਡਾਕਟਰ ਸਾਹਿਬ ਹੱਸਦੇ ਆ। ਕੁਲਵਿੰਦਰ ਸਿੰਘ ਵੱਲੋਂ 500 ਰੁਪਈਆ ਮੈਨੂੰ ਆ, ਤੇ ਸ਼ਾਮ ਨੂੰ ਪੰਜਵੀਂ ਸ਼ਿਫਟ ਦੇ ਵਿੱਚ ਦੌਧਰ ਆਹ ਧੱਕਾ ਲਾ ਗਿਆ ਸੀ, ਟੱਲੇ ਵਾਲਾ ਸਰਪੰਚ ਚੱਲਿਆ, ਮੂਹਰੇ ਲਾਲ ਟੀ-ਸ਼ਰਟ ਵਾਲਾ ਟੱਲੇ ਵਾਲਾ ਸਰਪੰਚ ਚੱਲਿਆ, ਇਹ ਸਕੂਟਰਾਂ ਦਾ ਦੌਧਰ ਦਾ ਜੇਤੂ ਚੱਲਿਆ, ਤੇ ਨਾਲ ਹੀ ਧੂਤਾ ਧੂਤਾ ਗਰੁੱਪ ਵਰਿੰਦਰ ਹੁਣੀ ਖੇੜੀ ਵਾਲੇ, ਬਿੱਕਰ ਕਿਨਾਰੇ ਪੁਰਾਣਾ ਜੋਗਾ ਧੂਰਕੋਟੀਆ, ਬਿੱਲਾ ਗੁੱਜਰ ਵਾਲੀਆ, ਲੋਟਣ ਥੱਲੇ ਵਾਲੀਆ ਦੇਖਦੇ ਆ, ਤੇ ਨਾਲ ਬੱਚਾ ਚੱਲਿਆ ਬਾਈ ਭਿੰਦੇ ਹੋਣਾਂ ਦਾ, ਹਿੱਸੋ ਵਾਲੀਆਂ ਦਾ। ਸੋ ਬਹੁਤ ਧੰਨਵਾਦ ਬਾਈ ਸੱਤੇ ਹੋਣਾਂ ਦਾ ਵੀਰੋ, ਵੱਡਾ ਮਾਣ ਦਿੱਤਾ ਏ। ਇੰਦੂ ਬੱਲੇ ਬੱਲੇ ਹੋਈ ਪਈ ਆ। ਉਹਦੇ ਬਾਪੂ ਲਾਲੇ ਦੀ ਫੋਟੋ, ਲਾਲਾ ਲਾਜਪਤ ਰਾਏ ਜੀ ਦੀ, ਅੱਜ ਉੱਥੇ ਦੌਧਰ ਨਹੀਂ ਆਇਆ। ਇੰਦੂ ਤੇਰੀ ਘਾਟ ਰੜਕਦੀ ਰਹੀ ਆ। ਇੰਦੂ ਮੇਘੋ ਵਾਲੀਆ ਬਾਈ ਜੀ, ਪੰਜਾਬ ਦਾ ਉਹ ਚੈਂਪੀਅਨ ਗੜਵਾਨ ਆ। ਮਕੰਦ ਜਿਵੇਂ ਬੈਠਾ ਤੁਹਾਡੇ ਪਿੰਡ ਵਾਲੇ ਮੁੰਡੇ ਨੇ ਕਲੀ ਪਾਈ ਆ ਨਾ, ਟਰਾਲੀ ਜਿਹਨੇ ਬੈਕ ਲਾਈ ਸੀ, ਐਵੇਂ ਜਿਵੇਂ ਫਿਰ ਇਹ ਗੜਵਾਨ ਆ, ਜੇ ਕਿਤੇ ਕੱਚ ਪਾਕਾ ਨਾ ਕੱਢ ਦਿੰਦੇ ਆ। ਸੋ ਵੱਡਾ ਸਤਿਕਾਰ, ਸੋ ਵੱਡਾ ਬਹੁਤਾ ਭਾਈ ਇਕੱਠ ਰਿਕਾਰਡ ਬਾਈ ਜੀ। ਹੁਣ ਮਕੰਦ ਬਾਈ ਜਰੂਰ ਬੰਦੇ ਹੁਣ ਸਾਈਡ ਤੇ ਕਰਾ ਦਿਓ, ਕਿਉਂਕਿ ਬੰਦੇ ਪਿਆਰ ਨਾਲ ਹੀ ਸਾਈਡ ਤੇ ਹੋਣੇ ਆ। ਬਹੁਤ ਧੰਨਵਾਦ। ਸਰਪੰਚ ਸਾਹਿਬ ਦੇ ਫਾਦਰ ਸਾਹਿਬ ਖੜੇ ਆ, ਸਰਦਾਰ ਸੁਖਦੇਵ ਸਿੰਘ ਜੀ, ਬਹੁਤ ਧੰਨਵਾਦ। ਸਰਪੰਚ ਸਾਹਿਬ, ਬੇਟਾ ਕਿੱਥੇ ਆ ਸਰਪੰਚ? ਉਧਰ ਬੁਲਾ ਲਓ ਇੱਧਰ। ਆਹ ਝਾਕੀ ਰਹਿਣ ਹੋਣਾ ਉਹਨਾਂ ਨੂੰ। ਦਿੱਲੀ ਦੇ ਅੱਜ ਲਾਲ ਕਿਲੇ ਤੇ ਲਾਲਾ ਜੀ ਦੇ ਪਿੰਡ ਝਾਕੀ ਚੱਲਦੀ ਆ, ਐਵੇਂ ਜਿਵੇਂ ਲਾਲ ਕਿਤੇ ਰਾਜਘਾਟ ਦੇ ਵਿੱਚ ਉੱਥੇ ਐਤਕੀ ਬਲਦਾਂ ਦੀ ਝਾਕੀ ਆ। ਸਤਪਾਲ ਸੈਕਟਰੀ ਸਾਹਿਬ ਵੱਲੋਂ 500 ਰੁਪਈਆ ਮੈਨੂੰ ਦਿੱਤਾ, ਬਹੁਤ ਧੰਨਵਾਦ।
ਗਦਰੀ ਬਾਬਿਆਂ ਦੀ ਜਿੱਥੇ ਵੱਡਾ ਸਤਿਕਾਰ ਆ ਵੀਰੋ, ਇਹ ਰੰਗਲਾ ਪੰਜਾਬ ਆ, ਗੁਰੂਆਂ ਦੀ, ਪੀਰਾਂ ਦੀ, ਗਦਰੀ ਬਾਬਿਆਂ ਦੀ ਧਰਤੀ ਨਗਰ ਢੁੱਡੀਕੇ ਲਾਲਾ ਲਾਜਪਤ ਰਾਏ ਜੀ। ਸੋ ਇਹ ਵੀਰੋ ਇਤਿਹਾਸ ਹੈ, ਹਿੰਦੁਸਤਾਨ ਦੀ ਜਿਹੜੀ ਆਜ਼ਾਦੀ ਆ 80% ਪੰਜਾਬੀ ਸੀ ਗਦਰੀ ਬਾਬੇ। ਵੱਡੇ ਸਤਿਕਾਰ ਆ ਤੇ ਵੱਡਾ ਧੰਨਵਾਦ ਆ। ਕਾਮਾ ਉਹ ਢੁੱਡੀਕੇ ਵਾਲੇ ਦੀ ਕਾਮਾਗਾਟਾ ਮਾਰੂ ਜਿਹੜਾ ਜਹਾਜ਼ ਸੀ, ਸਾਡੇ ਪਿੰਡ ਵੀ ਗਦਰੀ ਬਾਬਿਆਂ ਦਾ ਬਾਬਾ ਹਰਨਾਮ ਸਿੰਘ ਜੀ ਕਾਮਾਗਾਟਾ ਮਾਰੂ, ਉਹਨਾਂ ਦਾ ਪੁੱਤ ਸ਼ਹੀਦ ਸਰਦਾਰ ਸਿੰਘ ਸੰਧਵਾਂ ਤੇ ਬਾਬਾ ਊਧਮ ਸਿੰਘ ਦੀ ਚੱਲਦੀ ਆ, ਲਾਲਾ ਲਾਜਪਤ ਰਾਏ ਜੀ, ਰਾਜਗੁਰੂ ਸੁਖਦੇਵ ਭਗਤ ਸਿੰਘ ਦੀ ਚੱਲਦੀ ਆ। ਤੇ ਅੱਜ ਗਦਰੀ ਬਾਬਿਆਂ ਦੀ ਫਿਲਮ ਵੀ ਆ ਰਹੀ ਆ। ਰਾਜੂ ਵੀਰ ਹੋਣੀ ਕਹਿੰਦੇ ਆ ਵੀ ਕਾਮਾਗਾਟਾ ਮਾਰੂ ਬਾਬਾ ਹਰਨਾਮ ਸਿੰਘ ਜੀ। ਤੇ ਵੱਡੇ ਸਤਿਕਾਰ ਆ। ਤੀਜੀ ਸ਼ਰਤ ਹਰਪਾਲ ਸਿੰਘ ਕੈਨੇਡਾ ਜੰਗ ਢੁੱਡੀਕੇ 1500 ਰੁਪਈਆ, ਨਿਰਭੈ ਵੱਲੋਂ 1500, ਰਾਜੂ ਕੈਨੇਡਾ 2000, ਸੋਨੀ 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 ਬੌਧਰ ਜੰਗ ਢੁੱਡੀਕੇ 1000 ਰੁਪਈਆ, ਗੋਲਡੀ ਪ੍ਰਧਾਨ 1000 ਰੁਪਈਆ। ਟਾਈਮ ਟੁੱਟਣ ਤੇ ਸੀਰੇ ਪਠਾਨ ਵੱਧ ਵੱਲੋਂ ਇਹ ਪੈਸੇ ਜਮ੍ਹਾਂ ਰੱਖਣੇ ਆ। ਜਿਵੇਂ ਕਲਾਰਾ ਪੈਸੇ ਲੱਗੇ ਸੀ 18,000 ਰੁਪਈਆ ਟਾਈਮ ਟੁੱਟਣ ਤੇ, ਜੇ ਨਾ ਟੁੱਟਿਆ ਤਾਂ ਫਿਰ ਤਾਰੇ ਹੋਣਾ ਦਾ ਵਾ ਸੋਨੀ ਹੋਣਾ ਦਾ ਤੁਹਾਡਾ, ਨਹੀਂ ਫਿਰ ਇਹ ਉਹਨਾਂ ਨੂੰ ਚਲੇ ਜਾਊਗਾ। ਸ਼ੀਰਾ ਪਠਾਨ ਵੱਧ ਮੱਲਾ, ਸ਼ੀਰਾ ਮੱਲਾ 1000 ਰੁਪਈਆ। ਸੋ ਦੇਖਦੇ ਆ, ਆਹ ਮੁੰਡੇ ਦਿਲਗੇ ਦੇ ਆ, ਇਹ ਵੀ ਟੋਰਾਂਟੋ ਰਹਿੰਦੇ ਆ, ਜਾਂ ਗਾਵਾਂ ਰੱਖੀਆਂ ਨੇ ਉੱਥੇ ਟੋਰਾਂਟੋ ਦੇ ਵਿੱਚ। ਮਿੰਟੂ ਬਿਲਗਾ, ਜੱਸਾ ਬਿਲਗਾ, ਸੀਤੇ ਹੋਣੀ ਰਾਜਗੜੀਏ ਚੱਲੇ ਆ। ਸੋ ਵੱਡਾ ਧੰਨਵਾਦ ਆ। ਸੋ ਸਿਰ ਤੇ ਬਾਈ ਇਨਾਮ ਹੋ ਗਿਆ 10,000, ਸਾਰੇ ਲਾ ਕੇ 10,000 ਹੋ ਗਿਆ ਨਾ। ਹਾਂਜੀ, 9,500 ਰੁਪਈਆ ਮੇਲਾ ਢੁੱਡੀਕੇ ਦਾ ਵਾ। 9,500 ਰੁਪਈਆ ਕਬੱਡੀ ਦੇ ਜੱਫਿਆਂ ਤੇ ਲੱਗਦੇ ਆ ਬਾਜੀ ਰੁਪਈਏ। ਇਹ ਮੇਲਾ ਢੁੱਡੀਕੇ ਦਾ, ਗਦਰੀ ਬਾਬਿਆਂ ਦਾ ਮੇਲਾ ਵਾ। ਨਗਰ ਢੁੱਡੀਕੇ ਦੇ ਖੇਡ ਮੇਲੇ ਤੇ ਟਾਈਮ ਟੁੱਟਣ ਤੇ ਲਹਿਦਾ ਉਹਦੇ ਸਣੇ 11,000 ਹੋ ਗਿਆ, 10,000 ਰੁਪਈਏ ਦੇ ਲਗਭਗ ਹੋ ਗਿਆ। ਗੁਰੂ ਕੇ ਲੰਗਰ ਚੱਲਦੇ ਆ। ਆਹ ਸਵਾਦ ਆ ਜਦੋਂ ਕੈਨੇਡਾ ਅਮਰੀਕਾ ਚੋਂ ਲਿਆ ਕੇ ਬਾਈ ਸੱਤੇ ਹੋਣੀ, ਜੱਸੇ ਹੋਣੀ ਐ ਦਿਖਾਉਂਦੇ ਆ ਨਾ ਵੀ ਦੇਖੋ ਫਿਰ ਕਿਵੇਂ ਤਿੰਨ ਤਿੰਨ ਰੋਟੀਆਂ ਜੋੜ ਕੇ ਖਾਈ ਆ। ਇਹ ਜਿੰਨਾ ਚਿਰ ਜਵਾਕਾਂ ਨੂੰ ਪਤਾ ਨਹੀਂ ਲੱਗਦਾ ਨਾ, ਓਨਾ ਚਿਰ ਫਿਰ ਪਤਾ ਨਹੀਂ ਲੱਗਦਾ ਵੀ ਆਏ ਆ ਕਿ ਨਹੀਂ। ਤਿੰਨ ਤਿੰਨ ਜੋੜੀ ਫਿਰਦੇ ਆ, ਕਰਦਾ ਉਹਨਾਂ ਦੀ ਫੋਟੋ, ਕਿਉਂਕਿ ਸਵਾਦ ਵੀ ਇਹੀ ਹੁੰਦਾ ਰਾਜੂ ਵੀਰ, ਜਦੋਂ ਤਿੰਨ ਜੋੜ ਕੇ ਖਾਧੀਆਂ ਜਾਣ ਨਾ, ਉੱਤੇ ਗੋਭੀ ਤੇ ਗਾਜਰਾਂ ਦੀ ਸਬਜ਼ੀ ਹੋਵੇ, ਸਵਾਦ ਹੀ ਵੱਖਰਾ ਆਉਂਦਾ ਵਾ। ਸੋ ਗੁਰੂ ਮਹਾਰਾਜ ਬਹੁਤ ਧੰਨਵਾਦ ਬਾਈ ਜੋਤ ਢੁੱਡੀਕੇ ਵਾਲਾ, ਵੱਡਾ ਸਤਿਕਾਰ ਆ ਤੇ ਵੱਡਾ ਧੰਨਵਾਦ ਆ, ਵੀਰ ਹੋਣੀ ਮਾਣ ਦੇ ਕੇ ਗਏ ਆ। ਪਰਮਾਤਮਾ ਕਿਰਪਾ ਕਰੇ। ਸੋ ਧੂੜ ਬਹੁਤ ਚਮਕਾਰ ਮਨੀਲਾ। ਸੋ ਬਾਈ ਵਿੱਕੀ, ਬੜਾ ਧੰਨਵਾਦ। ਜਾਤੀ ਸਰਪੰਚ ਬਾਈ ਗੁਰਮੀਤ ਆਸਟ੍ਰੇਲੀਆ, ਬੜਾ ਧੰਨਵਾਦ ਵੀਰੋ। ਬਾਈ ਗੁਰਮੀਤ ਆਸਟ੍ਰੇਲੀਆ ਵਾਲਾ ਗੁੱਜਰਵਾਲ ਸਾਡੀ ਭੈਣ ਨੂੰ ਵਿਆਹ ਹੋਇਆ ਵਾ, ਢੋਲ ਦਾ ਭਰਾ ਵਾ। ਬਾਈ ਚਮਕੌਰ ਮਨੀਲਾ ਵਾਲਾ ਗੱਡੀ ਦੇ ਸਾਹਮਣੇ ਬੈਠਾ ਵਾ, ਮੇਰਾ ਨੇੜੇ ਦਾ ਰਿਸ਼ਤੇਦਾਰ ਆ। ਸੋ ਬੜਾ ਧੰਨਵਾਦ ਜਾਤੀ ਸਰਪੰਚ ਵਜ਼ੀਰਾਬਾਦ ਆ, ਜਿੱਥੇ ਵੀਰੋ ਵੱਡਾ ਸਤਿਕਾਰ ਆ। ਵਜ਼ੀਰਾਬਾਦ ਆ, ਜਿੱਥੇ ਧੂੜ ਦੌਧਰ ਦੀਆਂ 70-80 ਘੋੜੀਆਂ ਨੇ। ਜਾਤੀ ਵਜ਼ੀਰਾਬਾਦ, ਪਿਆਰਾ ਮਾਮਾ, ਬਹੁਤ ਧੰਨਵਾਦ ਸਾਰਿਆਂ ਦਾ ਵੀਰੋ, ਵੱਡੇ ਸਤਿਕਾਰ ਆ। ਬਾਜੀ ਹੁਣ ਹੋ ਜਾਓ ਕਰਾ ਸਾਈਡ ਤੇ, ਚੱਲਣ ਲੱਗਿਆ ਮੁਕਾਬਲਾ ਤੇ ਦੇਖਦੇ ਆ ਮੁਕਾਬਲਾ। ਬਾਈ ਚਮਕੌਰ ਪਾਲੇ ਹੋਣੀ, ਦੀਪੂ ਹੋਣੀ, ਘਲਾਲ ਵਾਲੇ ਫੌਜੀ ਹੋਣੀ, ਟੀਜੇ ਸ਼ੇਰਗਿੱਲ ਤੇ ਨਾਲ ਹੀ ਭੁੱਟੇ ਵਾਲੇ ਚੱਲੇ ਆ। ਇਧਰੋਂ ਸੀਪਾ ਚੱਲਿਆ ਵਾ, ਤਾਂ ਨਾਲ ਹੀ ਕੁਲਦੀਪ ਗਿੱਲਾਂ ਵਾਲਾ ਚੱਲਿਆ ਵਾ, ਬਾਈ ਗੋਗੀ ਹੋਣੀ ਚੱਲੇ ਆ, ਨਾਲ ਹੀ ਸਨੀ ਮਲੌਦ ਰੋੜੀਆਂ ਵਾਲਾ, ਰਾਣਾ ਬਾਈ ਢੁੱਡੀਕੇ ਚਾਹ ਤਾਂ ਪਾ ਦੇ। ਸੋ ਵੱਡੇ ਸਤਿਕਾਰ ਆ ਵੀਰੋ, ਵੱਡਾ ਧੰਨਵਾਦ ਆ। ਸੋ ਦੇਖਦੇ ਆ, ਕਹਿੰਦੇ ਰੋਟੀ ਉੱਪਰ ਘੀ, ਨਾਮ ਨਾਲ ਜੀ ਲਾਉਣ ਨਾਲ ਬਾਈ ਜੀ ਇੱਜ਼ਤ ਤੇ ਮਾਣ ਦੋਨੋਂ ਵੱਧ ਜਾਂਦੇ ਆ। ਅੱਜ ਢੁੱਡੀਕੇ ਆਏ, ਤੁਹਾਨੂੰ ਅੱਖਾਂ ਤੇ ਬਿਠਾਉਂਦੇ ਆ, ਜੀ ਕਹਿ ਕੇ ਬੁਲਾਉਂਦੇ ਆ ਤੇ ਇੱਜ਼ਤ ਮਾਣ ਦਿੰਦੇ ਆ। ਤੇ ਇਕੱਠ ਡਾਕਟਰ ਸਾਹਿਬ ਮਾਰਿਓ ਤਾਂ ਨਿਗਾਹ ਸੱਤੇ ਬਾਈ, ਬਾਈ ਸੱਤੇ ਦੇਖਿਓ ਤਾਂ ਇੱਧਰ ਨੂੰ ਝਾਕਿਓ ਤਾਂ ਬਈ ਕਿੱਥੇ ਤੱਕ ਪ੍ਰੋਗਰਾਮ ਆ ਰਿਹਾ ਵਾ। ਤੇ ਕੌਡੀ ਦੇ ਮੈਚ ਤੋਂ ਗੱਲ ਗਾਹਾਂ ਲੰਘੀ ਪਈ ਆ। ਇਹ ਇਕੱਠ 30 ਕਿੱਲੇ ਦਾ ਵਾ, 30 ਕਿੱਲੇ ਦਾ ਇਕੱਠ ਆ। ਦੌਧਰ ਦੇ ਇਕੱਠ ਦੀ ਗਿਣਤੀ ਪਾਰ ਹੋ ਗਈ ਸੀ, ਕਹਿੰਦੇ ਬਾਹਰ ਹੋ ਗਈ ਗਿਣਤੀ। ਤੇ ਅੱਜ ਵੀ ਬਾਈ ਜੀ ਵੱਡਾ ਮੇਲਾ ਆ, ਚੈਂਪੀਅਨ ਜੋੜੀ ਚੱਲੀ ਆ, ਖੁਸ਼ੀਆਂ ਹੋਣੀ ਮੰਗਲੀ ਵਾਲੇ, ਪੰਮਾ ਰਾਮਗੜ੍ਹ ਜਿੱਥੇ 28 ਤਰੀਕ ਨੂੰ ਭੱਜਣੀ ਆ। ਤੇ ਆਹ ਪਿੱਛੇ ਲਹਿਣ ਪਿੰਡ ਦਾ ਕਮਲ ਚੱਲਿਆ ਵਾ। ਤੇ ਇਧਰੋਂ ਇਹ ਨਕੋਦਰ ਕੋਲੋਂ ਆਏ ਆ, ਨਕੋਦਰ ਕੋਲੋਂ ਆ ਸ਼ੇਰਪੁਰ ਸੋਢੀ ਵਾਲੇ ਚੱਲੇ ਆ। ਸੋਨੀ ਦੌਧਰ ਤੇ ਜੰਗ ਢੁੱਡੀਕੇ। ਆ ਬੱਲੇ ਬੱਲੇ ਵੀਰੇ, ਇੱਕ ਮਿੰਟ ਰੁਕ ਜਾ, ਇੱਥੇ ਜੱਫੀ ਪਾਉਣੀ ਆ। ਆ ਚੱਲੀ ਆ ਬਾਈ ਜੀ ਚੈਂਪੀਅਨ ਜੋੜੀ, ਇਹ ਜੱਗੀ ਆਸੀ ਦਾ ਮੋਟਰਸਾਈਕਲ ਦਾ ਦੌਧਰ ਦਾ ਜੇਤੂ ਬਘੀਰਾ ਚੱਲਿਆ, ਬੱਟਾ ਮਾਣਕ ਪਿੰਦਰ ਬੀਰਮੀ ਵਾਲਾ ਤੇ ਨਾਲ ਜਗਤਪੁਰੀਆਂ ਦਾ ਚੱਲਿਆ, ਬਾਜ ਚੱਲਿਆ ਬੰਤ ਹੋਣਾਂ ਦਾ। ਇਹ ਟੀਜੇ ਇਹ ਪਹਿਲੇ ਨੰਬਰ ਵਾਲਾ ਚੱਲਿਆ, ਦੌਧਰ ਦਾ ਚੈਂਪੀਅਨ ਉਰਲੇ ਪਾਸੇ ਚੱਲਿਆ ਵਾ ਤੇ ਪਰਲੇ ਪਾਸੇ ਵਾਲੇ ਦਾ ਪੰਜਵਾਂ। ਆ ਮੀਕਾ ਧਾਂਦਰੇ ਵਾਲਾ ਚੱਲਿਆ ਵਾ, ਇਹ ਮੀਕਾ ਧਾਂਦਰੇ ਵਾਲਾ ਚੱਲਿਆ, ਬਿੱਲਾ ਚੱਲਿਆ। ਸਿਰੇ ਉੱਤੇ ਹੀ ਆ ਜਾ, ਇੱਕ ਵਾਰੀ ਆ ਜਾ, ਜੱਫੀ ਪਾ ਲਾ ਰਣਜੀਤ, ਇੱਧਰ ਨੂੰ ਘੁਮਾ। ਬਾਈ ਜਗਰੂਪ, ਡਾਕਟਰ ਸਾਹਿਬ, ਇਹ ਸਿੱਧਾ ਘਰੇ ਨਹੀਂ ਗਿਆ, ਸ਼ੀਰਾ ਤਖਾਨ ਵੱਧ ਵਾਲਾ ਦਿੱਲੀ ਏਅਰਪੋਰਟ ਤੋਂ ਇੱਥੇ ਆਇਆ ਵਾ। ਇੱਕ ਵਾਰੀ ਜੱਫੀ ਪਾ ਲਾ। ਇਹ ਬਾਈ ਜੀ ਘਰੇ ਨਹੀਂ ਗਿਆ ਤਖਾਨ ਵੱਧ, ਇਹ ਪਿਆਰ ਕਰਨ ਵਾਲੇ ਆ ਇਸ ਖੇਡ ਨੂੰ। ਕੈਲਗਰੀ ਤੋਂ ਸਿੱਧਾ ਘਰੇ ਟੈਚੀ ਉਵੇਂ ਲੱਦੇ ਹੋਏ ਆ, ਜਿਉਂਦਾ ਰਹਿ ਸ਼ੀਰਿਆ, ਵੱਡਾ ਦਿਲਦਾਰ ਆ, ਤਖਾਨ ਵੱਧ ਵਾਲਾ ਸ਼ੀਰਾ ਮੇਰਾ ਭਰਾ ਵਾ। ਸੋ ਵੱਡੇ ਸਤਿਕਾਰ ਆ। ਤੇ ਜੱਗੀ ਆਸੀ, ਬਿੰਦਰ ਬੀਰਮੀ, ਅਰਮਾਨਜੋਤ ਬੱਟਾ ਫੱਲੇ ਵਾਲ ਚੱਲਿਆ। ਤੇ ਇਧਰੋਂ ਮਾਜਰੀ ਵਾਲੇ ਚੱਲੇ ਆ, ਇਹ ਬਿੱਟੂ ਧਨੋ ਹੋਣੀ ਚੱਲੇ ਆ। ਤੇ ਦੇਖਦੇ ਆ ਮੁਕਾਬਲਾ ਕਿੱਥੇ ਜੁੜਦਾ।
ਇੱਕ ਜਣਾ ਦੂਰ ਤੇ ਆ ਜਾਓ ਮਾੜਾ ਜਾਓ। ਲਿਆਓ ਲਿਆਓ ਵੀਰੇ, ਕਰੋ ਗਾਂ ਵਾਲੇ ਨੇੜੇ। ਕੁਰਬਾਨ ਹੈਗਾ, ਪਰਚੀ ਹੈਗੀ, ਆ ਜਾਓ ਜੀ।
ਲਿਆ ਬਈ ਪਿੰਦੇ, ਲਿਆ ਲਿਆ ਮੁਖਤਿਆਰ।
ਚੱਕਰ ਨਹੀਂ।
ਲੈ ਪਰ
ਠੀਕ ਹੈ।
ਆ ਗਿਆ, ਆ ਗਿਆ।
ਟਰਾਲੀ ਕੋਲੇ ਇੱਕ ਗੱਡੀ ਰਹਿ ਗਈ ਬਾਈ ਆ ਕੇ।
ਟਰਾਲੀ ਆ ਦੇ ਯਾਰ, ਰਾਹ ਦੇ ਉੱਤੇ ਗੱਡੀਆਂ ਭਜਦੀਆਂ।
ਇੱਥੋਂ ਮਾੜਾ ਕੁ ਪਿੱਛੇ ਹੋ ਜਾਓ ਭਾਜੀ। ਹਾਂ, ਪਿੱਛੇ ਹੋ ਜਾਓ।
ਯਾਨੀ ਇੱਕ ਤਾਂ ਵਾ, ਇੱਕ ਹੋਰ ਆ। ਖੜਾ ਖੜਾ ਰਹੀ, ਖੜਾ ਰਹੀ, ਆ ਲੈਣ ਦੇ।
ਠੀਕ ਹੈ, ਨੰਬਰ ਦੀ ਦੱਸੋ।
ਇਹਦੀ ਬਾਜੀ ਫਿਰ ਐ ਯਾਰਾਂ ਨਾਲ ਹੀ ਬਾਜੀ ਬਣਦੀ।
ਚੱਲ ਵੀਰੇ।
ਕਾਲੂ ਕਾਲੂ।
ਲਾਦਾ ਉਹਨੂੰ ਭੈਣ ਦੀ ਇਹ ਵਾਇਰਲੈਸ ਆ ਉਹਦੇ ਕੋਲੇ। ਮੈਦਾਨ ਚ ਆ ਯਾਰ, ਮੈਦਾਨ ਚ ਆ। ਛੱਡੋ ਅਗਲੇ ਦਾ ਮਗਰ ਹੱਥ ਥੱਲੇ ਖਾਣੀ ਨੀਕਰ ਖਾਣੀ ਕੱਛਾ।
ਅਗਲੀ ਦਾ ਨਾਮ ਲਿਖੋ।
ਇਹ ਕੁਛ ਨਹੀਂ ਹੁੰਦਾ, ਲੈ ਲਾ।
ਦੀਪੇ, ਰੱਸਾ ਫੜੀ।
ਆਈ ਬਾਲ ਰਹਿਣਗੇ।
ਖੜ ਜਾ, ਨੂੰ ਆ ਲੈਂਦੇ ਇੱਕ ਮਿੰਟ, ਉਹ ਸੋਟੀ ਵੇਖਣੀ ਨੇ ਸੋਟੀ।
ਆ ਮੈਂ ਉਹ ਗੱਡੀ ਕੋਲ ਆ, ਠੀਕ ਆ।
ਠੀਕ ਆ। ਓਹੋ, ਸੋਟੀ ਨਾਲ ਕਹਿੰਦਾ ਦੇਖ ਲਾ, ਤਾਂ ਹੀ ਰੁਕਿਆ ਮੈਂ।